ਹਾਂਜੀ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਬੇਨਤੀ ਕੀਤੀ ਜਾਂਦੀ ਹੈ ਕਿ ਵੀਡੀਓ ਨੂੰ ਦੇਖਣਾ, ਚੰਗੀ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਦੂਸਰੀ ਬੇਨਤੀ ਕੀਤੀ ਜਾਂਦੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਦਬਾਉਣਾ ਤਾਂ ਕਿ ਤੁਹਾਨੂੰ ਨਵੀਂ ਪਾਈ ਹੋਈ ਵੀਡੀਓ ਤੁਰੰਤ ਮਿਲ ਸਕੇ। ਅੱਜ ਦੀ ਆਪਣੀ ਜਿਹੜੀ ਵੀਡੀਓ ਹੈਗੀ ਹੈ, ਉਹ ਹੈਗੀ ਹੈ ਗੁੱਡ ਲੁੱਕ ਦੇ ਨਾਲ ਸੰਬੰਧਿਤ, ਕਿਉਂਕਿ ਹਰ ਬੰਦਾ ਚਾਹੁੰਦਾ ਹੈ ਵੀ ਮੈਂ ਸੋਹਣਾ ਦਿਖਾਂ। ਸੋਹਣਾ ਦਿਖਣ ਦੀ ਖਾਤਰ ਸੌ ਤਰ੍ਹਾਂ ਦੇ ਹੱਥ ਪੈਰ ਮਾਰਦਾ, ਯਤਨ ਕਰਦਾ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਉਹ ਹੈਗੀ ਸਕਿਨ glowing facepack, ਖਾਸ ਕਰਕੇ ਲੇਡੀਜ਼ ਦੇ ਲਈ ਹੈ। ਚਿਹਰਾ ਬੰਦੇ ਦੀ ਸ਼ਖਸੀਅਤ ਨੂੰ ਨਿਖਾਰਦਾ, ਦੱਸਦਾ, ਸਾਹਮਣੇ ਵਾਲੇ 'ਤੇ ਜਿਹੜਾ ਪ੍ਰਭਾਵ ਪੈਂਦਾ ਉਹ ਪਹਿਲਾ ਪ੍ਰਭਾਵ ਉਹਦੀ ਦਿੱਖ ਦਾ ਹੁੰਦਾ, ਜਿਵੇਂ face is the first impression. ਅਤੇ ਇਹਦੇ ਲਈ ਆਪਾਂ ਨੂੰ ਚਿਹਰੇ ਨੂੰ ਅੰਦਰੋਂ ਨਰਿਸ਼ ਕਰਨ ਅਤੇ ਚਮਕਾਉਣ ਲਈ ਕੀ ਕੀ ਲਗਾਉਣਾ ਚਾਹੀਦਾ ਅਤੇ ਕੀ ਨਹੀਂ, ਇਸ ਨੂੰ ਲੈ ਕੇ ਜਿਹੜੀ ਕਨਫਿਊਜ਼ਨ ਆਮ ਬਣੀ ਰਹਿੰਦੀ ਹੈ, ਖਾਸ ਕਰਕੇ ਜਦੋਂ ਗੱਲ ਕੁਦਰਤੀ ਚੀਜ਼ਾਂ ਦੀ ਆਉਂਦੀ ਹੈ, ਕਿਹੜੀਆਂ ਚੀਜ਼ਾਂ ਆਪਾਂ ਚਿਹਰੇ 'ਤੇ ਲਗਾ ਸਕਦੇ ਹਾਂ, ਕਿਹੜੀਆਂ ਨਹੀਂ ਲਗਾ ਸਕਦੇ। ਕਈ ਵਾਰ ਟਮਾਟਰ, ਆਲੂ, ਨਿੰਬੂ ਦੇ ਰਸ ਦੀ ਲਗਾਤਾਰ ਵਰਤੋਂ ਕਰਨ ਨਾਲ ਵੀ ਚਿਹਰੇ 'ਤੇ ਉਹੋ ਜਿਹੀ ਚਮਕ ਨਹੀਂ ਆਉਂਦੀ ਜਿਹੋ ਜਿਹੀ ਆਪਾਂ ਚਾਹੁੰਦੇ ਹਾਂ। ਪਰ ਆਪਾਂ ਜਿਹੜੇ ਅੱਜ facepack ਦੀ ਵਰਤੋਂ ਕਰਨ ਤੁਹਾਨੂੰ ਦੱਸ ਰਹੇ ਹਾਂ, ਇਹਦੇ ਨਾਲ ਤੁਹਾਡੀ ਚਿਹਰੇ ਦੀ ਸੁੰਦਰਤਾ ਕਈ ਗੁਣਾ ਵੱਧ ਸਕਦੀ ਹੈ। ਆਓ ਇਸ ਨੂੰ ਬਣਾਉਣ ਅਤੇ ਇਸ ਨੂੰ ਅਪਲਾਈ ਕਰਨ ਦਾ ਜਿਹੜਾ ਹੈਗਾ ਢੰਗ ਤਰੀਕਾ ਆਪਾਂ ਵਿਚਾਰੀਏ। ਪਹਿਲਾ ਹੈਗਾ ਦਹੀਂ ਅਤੇ ਅਖਰੋਟ ਦਾ ਸਕਰਬ। ਦਹੀਂ ਅਤੇ ਅਖਰੋਟ ਦਾ ਸਕਰਬ, ਨਾਲ ਆਪਾਂ ਇਹਦੇ ਲੈਣਾ ਜੌਂ ਦਾ ਆਟਾ। ਜੌਂ ਦਾ ਆਟਾ, ਅਖਰੋਟ ਪਾਊਡਰ, ਸ਼ਹਿਦ ਅਤੇ ਦਹੀਂ ਨੂੰ ਮਿਲਾ ਕੇ ਪੇਸਟ ਤਿਆਰ ਕਰਨਾ ਆਪਾਂ। ਇਸ ਪੇਸਟ ਨੂੰ ਪੰਦਰਾਂ ਵੀਹ ਮਿੰਟ ਤੱਕ ਚਿਹਰੇ 'ਤੇ ਲਗਾ ਕੇ ਰੱਖਣਾ। ਫਿਰ ਸਿੰਪਲ ਸਾਦੇ ਠੰਡੇ ਪਾਣੀ ਨਾਲ ਇਹਨੂੰ ਆਪਾਂ ਧੋ ਲੈਣਾ। ਇਹਦੇ ਨਾਲ ਜਿਹੜਾ ਤੁਹਾਡਾ ਚਿਹਰਾ ਬਿਲਕੁਲ ਐਂ ਚਮਕਦਾਰ ਹੋ ਜੂ। ਦੂਸਰਾ ਹੈਗਾ ਕੇਲਾ ਅਤੇ ਦਹੀਂ ਦਾ pack, banana and curd pack. ਇਹਦੇ ਲਈ ਆਪਾਂ ਨੂੰ ਚਾਹੀਦਾ ਹਾਫ ਪੱਕਿਆ ਹੋਇਆ ਕੇਲਾ ਅਤੇ ਤਿੰਨ ਚਮਚ ਸੰਘਣੀ ਦਹੀਂ। ਇਸ ਵਿੱਚ ਵੀ ਆਪਾਂ ਸ਼ਹਿਦ ਦੀਆਂ ਕੁਝ ਬੂੰਦਾਂ ਜਾਂ ਵਨ ਫੋਰਥ ਟੀਸਪੂਨ ਪਾ ਸਕਦੇ ਹਾਂ। ਅਤੇ ਸਭ ਤੋਂ ਪਹਿਲਾਂ ਆਪਾਂ ਨੂੰ ਆਪਣਾ ਫੇਸ ਵਾਸ਼ ਆ ਜਿਹੜਾ ਕਰ ਲੈਣਾ ਚਾਹੀਦਾ, ਚਿਹਰੇ ਨੂੰ ਸਾਫ਼ ਕਰ ਲੈਣਾ ਚਾਹੀਦਾ ਅਤੇ ਫਿਰ ਇਸ ਪੇਸਟ ਨੂੰ ਲਗਾਉਣਾ ਚਾਹੀਦਾ। ਪੇਸਟ ਲਗਾਉਣ ਤੋਂ ਬਾਅਦ ਤੁਸੀਂ ਪੰਦਰਾਂ ਵੀਹ ਮਿੰਟ ਇਹਨੂੰ ਸੁੱਕਣ ਦਿਓ। ਜਦੋਂ ਇਹ ਬਿਲਕੁਲ ਸੁੱਕ ਜਾਵੇ ਤਾਂ ਉਸ ਤੋਂ ਬਾਅਦ ਤੁਸੀਂ ਇਹਨੂੰ ਸਿੰਪਲ ਸਾਦੇ ਪਾਣੀ ਦੇ ਨਾਲ ਧੋ ਸਕਦੇ ਹੋ। ਖੁਸ਼ਕ ਚਮੜੀ ਲਈ ਵੀ ਇਹ ਬਹੁਤ ਹੀ ਫਾਇਦੇਮੰਦ ਪੈਕ ਹੈ, ਕੇਲੇ ਅਤੇ ਦਹੀਂ ਵਾਲਾ ਜਿਹੜਾ ਪੈਕ ਹੈ। ਅੱਗੇ ਹੈ ਦਹੀਂ ਅਤੇ ਫਲਾਂ ਦਾ ਫੇਸ ਪੈਕ। ਦਹੀਂ ਅਤੇ ਫਲਾਂ ਦਾ face pack, curd and fruits face pack. ਦਹੀਂ ਲੈਣੀ ਆਪਾਂ ਅਤੇ ਪਪੀਤੇ ਦਾ ਗੁੱਦਾ ਜਿਹੜਾ ਹੈਗਾ, ਪੱਕੇ ਹੋਏ ਪਪੀਤੇ ਦਾ ਗੁੱਦਾ ਲੈਣਾ। ਇਹਨਾਂ ਨੂੰ ਤੁਸੀਂ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਮਿਲਾ ਲਓ। ਇਸ ਪੇਸਟ ਨੂੰ ਗਰਦਨ ਦੇ ਨਾਲ ਨਾਲ ਚਿਹਰੇ 'ਤੇ ਵੀ ਲਗਾਓ। ਵੀਹ ਤੋਂ ਪੱਚੀ ਮਿੰਟ ਬਾਅਦ ਤੁਸੀਂ ਚਿਹਰੇ ਨੂੰ ਸਾਫ਼ ਪਾਣੀ ਦੇ ਨਾਲ ਧੋ ਲਓ। ਇਹ ਜਿਹੜਾ ਪੈਕ ਹੈ, ਐਂਟੀ ਏਜਿੰਗ ਦਾ ਕੰਮ ਵੀ ਕਰਦਾ। ਜੇ ਪਪੀਤਾ ਨਹੀਂ ਉਪਲਬਧ ਤਾਂ ਉਹਦੀ ਥਾਂ 'ਤੇ ਆਪਾਂ ਟਮਾਟਰ ਦੀ ਵਰਤੋਂ ਵੀ ਕਰ ਸਕਦੇ ਹਾਂ, ਉਹਦੇ ਵੀ ਨਤੀਜੇ ਬਹੁਤ ਵਧੀਆ ਹੁੰਦੇ ਆ। ਅਗਲਾ ਹੈਗਾ ਪ੍ਰੋਟੀਨ ਪੈਕ। ਦਹੀਂ 'ਚ ਮੂੰਗ ਜਾਂ ਮਸਰ ਦੀ ਦਾਲ ਦਾ ਪਾਊਡਰ ਮਿਲਾ ਕੇ ਪੇਸਟ ਆਪਾਂ ਤਿਆਰ ਕਰਨਾ। ਇਸ ਨੂੰ ਚਿਹਰੇ 'ਤੇ ਲਗਾਉਣਾ, ਸੁੱਕਣ ਦੇਣਾ। ਇਸ ਪੈਕ ਨੂੰ ਜਿਹੜਾ ਚਿਹਰੇ 'ਤੇ ਲਗਾਉਣ ਨਾਲ ਜਿਹੜੀ ਚਿਹਰੇ ਦੀ ਰੰਗਤ ਆ ਉਹ ਨਿਖਰਦੀ ਹੈ ਅਤੇ ਚਿਹਰਾ ਹਮੇਸ਼ਾ ਜਵਾਨ ਦਿਖਾਈ ਦਿੰਦਾ ਹੈ। ਓਇਲੀ ਚਮੜੀ ਲਈ ਇਹ ਬਹੁਤ ਹੀ ਫਾਇਦੇਮੰਦ ਪੈਕ ਹੈ, ਜਿਨ੍ਹਾਂ ਦੀ ਚਮੜੀ ਦੇ ਵਿੱਚ ਓਇਲ ਵੱਧ ਹੁੰਦਾ ਫੇਸ 'ਤੇ, ਖਾਸ ਕਰਕੇ ਤੇਲ ਯੁਕਤ ਚਮੜੀ ਜਿਹੜੀ ਹੁੰਦੀ ਹੈ। ਅੱਗੇ ਹੈਗਾ ਸਕਿਨ ਸਮੂਥਿੰਗ ਪੈਕ। ਇਹਦੇ ਵਿੱਚ ਆਪਾਂ ਦਹੀਂ ਦੇ ਵਿੱਚ ਇੱਕ ਚਮਚ ਬਦਾਮ ਦਾ ਪੇਸਟ ਮਿਲਾਉਣਾ, ਅੱਧਾ ਚਮਚ ਆਪਾਂ ਇਹਦੇ ਵਿੱਚ ਮਿਲਾਉਣਾ ਸਫੈਦ ਤਿਲਾਂ ਦਾ ਪੇਸਟ, ਚਿੱਟੇ ਤਿਲ ਲੈ ਕੇ ਉਹਦਾ ਪੇਸਟ ਬਣਾ ਕੇ ਅੱਧਾ ਚਮਚ ਉਹ ਮਿਲਾਉਣਾ ਅਤੇ ਨਾਲ ਹੀ ਸ਼ਹਿਦ ਜਿਹੜਾ ਵਨ ਫੋਰਥ ਟੀਸਪੂਨ ਉਹ ਪਾਉਣਾ ਇਹਦੇ ਵਿੱਚ। ਇਹਨੂੰ ਸਾਰੇ ਮਿਕਸਚਰ ਨੂੰ ਤਿਆਰ ਕਰਕੇ ਆਪਣੇ ਚਿਹਰੇ 'ਤੇ ਲਗਾਉਣਾ। ਉਹੀ ਵੀਹ ਪੱਚੀ ਮਿੰਟ ਨੂੰ ਆਪਾਂ ਰੱਖ ਸਕਦੇ ਹਾਂ ਚਿਹਰੇ 'ਤੇ। ਉਸ ਤੋਂ ਬਾਅਦ ਸਿੰਪਲ ਸਾਦੇ ਪਾਣੀ ਨਾਲ ਧੋ ਲਵੋ। ਇਹ ਜਿਹੜਾ ਪੈਕ ਹੈ, ਇਹ ਚਮੜੀ ਦੇ ਸਾਰੇ ਹੀ ਟੈਕਸਚਰ ਲਈ ਬਹੁਤ ਹੀ ਢੁਕਵਾਂ ਹੈ।
ਨਾਲ ਨਾਲ ਆਪਾਂ ਨੂੰ ਆਪਣੀ ਡਾਈਟ ਦਾ ਵੀ ਖਿਆਲ ਰੱਖਣਾ ਚਾਹੀਦਾ, ਖਾਸ ਕਰਕੇ ਮਿਨਰਲਜ, ਵਿਟਾਮਿਨਸ ਵਗੈਰਾ। ਉਹਦੇ ਲਈ ਆਪਾਂ ਨੂੰ D I P diet follow ਕਰ ਲੈਣੀ ਚਾਹੀਦੀ ਹੈ, ਜਿਹਦੇ ਵਿੱਚ ਆਪਾਂ ਨੂੰ ਖਾਣਾ ਖਾਣ ਸਮੇਂ ਦੋ ਪਲੇਟਾਂ ਰੱਖਣੀਆਂ। ਇੱਕ ਪਲੇਟ ਦੇ ਵਿੱਚ ਆਮ ਜਿਹੜੀ ਆਪਾਂ ਸਬਜ਼ੀ, ਦਾਲ, ਸਬਜ਼ੀ, ਰੋਟੀ ਖਾਂਦੇ ਹਾਂ ਜਾਂ ਜੋ ਵੀ ਖਾਂਦੇ ਹਾਂ ਉਹ, ਅਤੇ ਇੱਕ ਪਲੇਟ ਆਪਾਂ ਨੂੰ ਰੱਖਣੀ ਚਾਹੀਦੀ ਹੈ ਅਲੱਗ ਅਲੱਗ ਤਰ੍ਹਾਂ ਦੇ ਜਿਹੜੇ ਹੈਗੇ ਆ ਸੈਲਡ ਦੇ ਵਿੱਚ ਕੰਮ ਵਾਲੇ ਆਉਣ ਵਾਲੇ, ਜਿਵੇਂ ਟਮਾਟਰ, ਖੀਰਾ, ਗਾਜਰ, ਗੋਭੀ, ਪੱਤਾ ਗੋਭੀ ਜਾਂ ਹੋਰ ਵੀ ਇਸ ਤੋਂ ਇਲਾਵਾ ਜਿਹੜੇ ਆਪਾਂ ਖਾ ਸਕਦੇ ਹਾਂ ਸਲਾਦ ਦੇ ਤੌਰ 'ਤੇ। ਤਾਂ ਆਪਾਂ ਨੂੰ ਪਹਿਲਾਂ ਇੱਕ ਸਲਾਦ ਦੀ ਪਲੇਟ ਖਾਣੀ ਚਾਹੀਦੀ ਹੈ, ਉਸ ਤੋਂ ਬਾਅਦ ਆਪਾਂ ਨੂੰ ਉਹੀ ਡਾਈਟ ਜਿਹੜੀ ਆਪਾਂ ਰੂਟੀਨ 'ਚ ਖਾਂਦੇ ਹਾਂ ਉਹ ਖਾ ਲੈਣੀ ਚਾਹੀਦੀ। ਇਹਦੇ ਨਾਲ ਜਿਹੜੀ ਆਪਣੀ ਸਰੀਰ ਦੇ ਵਿੱਚ ਨਿਊਟ੍ਰੀਸ਼ਨ ਦੀ ਕਮੀ ਹੈ ਉਹ ਪੂਰੀ ਹੁੰਦੀ ਹੈ ਅਤੇ ਨਾਲ ਹੀ ਆਪਣੀ ਜਿਹੜੀ ਹੈਗੀ ਸਿਹਤ ਵੀ ਠੀਕ ਹੁੰਦੀ ਹੈ ਅਤੇ ਨਾਲ ਜਦੋਂ ਸਿਹਤ ਨੂੰ ਅੰਦਰੋਂ ਐਨਰਜੀ ਮਿਲਦੀ ਹੈ ਤਾਂ ਗਲੋ ਆਉਂਦੀ ਸੀ ਚਿਹਰੇ 'ਤੇ। ਦੂਸਰਾ ਇਹ ਵੀ ਜਿਹੜੀ ਚੀਜ਼ ਨੂੰ ਆਪਾਂ ਖਾ ਨਹੀਂ ਸਕਦੇ, ਉਹਨੂੰ ਆਪਾਂ ਚਿਹਰੇ 'ਤੇ ਲਗਾ ਵੀ ਨਹੀਂ ਸਕਦੇ। ਇਹ ਜਿੰਨੀਆਂ ਵੀ ਆਪਾਂ ਚੀਜ਼ਾਂ ਦੱਸੀਆਂ, ਲਗਭਗ ਇਹ ਸਾਰੀਆਂ ਹੀ ਆਪਣੇ ਖਾਣ ਦੇ ਵਿੱਚ ਕੰਮ ਆਉਂਦੀਆਂ, ਅਤੇ ਜਿਹੜੀਆਂ ਚੀਜ਼ਾਂ ਨੂੰ ਆਪਾਂ ਖਾ ਸਕਦੇ ਹਾਂ ਉਹਨੂੰ ਆਪਾਂ ਚਿਹਰੇ 'ਤੇ ਵੀ ਲਗਾ ਸਕਦੇ ਹਾਂ ਅਤੇ ਇਹਨਾਂ ਦਾ ਰਿਜ਼ਲਟ ਬਹੁਤ ਹੀ ਵਧੀਆ ਹੁੰਦਾ। ਇਹ ਘਰ ਦੀ ਰਸੋਈ ਦੇ ਵਿੱਚ, ਘਰ ਦੇ ਵਿੱਚ ਹੀ ਆਪਾਂ ਤਿਆਰ ਕਰਕੇ ਲਗਾ ਸਕਦੇ ਅਤੇ ਇਹਦਾ ਬੈਨੀਫਿਟ ਲੈ ਸਕਦੇ ਹਾਂ। ਆਸ ਹੈ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।